ਅੱਜ ਅੰਬੇਦਕਰ ਨੌਜਵਾਨ ਸਭਾ ਪਿੰਡ ਸਵਾਰ ਦੇ ਸਾਰੇ ਨੌਜਵਾਨਾਂ ਵੱਲੋਂ ਸਮੁੱਚੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਦੂਸਰਾ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਔਰ ਜਿੱਥੇ ਮੈਂ ਸਮੁੱਚੇ ਨੌਜਵਾਨਾਂ ਨੂੰ ਬਹੁਤ-ਬਹੁਤ ਆਪਣੇ ਵੱਲੋਂ, ਆਪਣੇ ਸਾਰੇ ਹੀ ਪਾਰਟੀ ਵਰਕਰਾਂ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਸਾਰਿਆਂ ਨੂੰ ਨਾਲ ਲੈ ਕੇ, ਪਿੰਡ ਵਾਸੀਆਂ ਨੂੰ, ਪੰਚਾਇਤ ਨੂੰ ਨਾਲ ਲੈ ਕੇ ਕੀਤਾ ਹੈ। ਔਰ ਇਸ ਮੌਕੇ ਤੇ ਸਾਡੇ ਬਹੁਤ ਸਤਿਕਾਰਯੋਗ ਵੀਰ ਜਲੰਧਰ ਤੋਂ ਜੱਸੀ ਤੱਲਣ ਜੀ ਆਪਣੇ ਸਾਥੀਆਂ ਸਮੇਤ ਇਸ ਟੂਰਨਾਮੈਂਟ ਦੀ ਰੌਣਕ ਵਧਾਉਣ ਵਾਸਤੇ ਵੀ ਆਏ ਨੇ। ਸਰਪੰਚ ਸਾਹਿਬ ਨੇ ਇਸ ਪਿੰਡ ਦੇ ਔਰ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦੇ ਸਾਰੇ ਸਾਥੀ ਇੱਥੇ ਤੇ ਟੂਰਨਾਮੈਂਟ ਦੇ ਵਿੱਚ ਪਹੁੰਚੇ ਨੇ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਵੀ ਕਰਦਾ, ਉੱਥੇ ਨੌਜਵਾਨਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰਿਆਂ ਨੂੰ ਬੁਲਾ ਕੇ ਬਹੁਤ ਸੋਹਣਾ ਜਿਹੜਾ ਟੂਰਨਾਮੈਂਟ ਆ ਉੱਥੇ ਕਰਵਾਇਆ। ਇਸ ਮੌਕੇ ਤੇ ਸਾਡੇ ਇੰਦਰਜੀਤ ਕਾਲੜਾ ਜੀ ਸਾਡੇ ਦਸੂਹੇ ਤੋਂ ਹੀ ਨੇ ਔਰ ਬਿੰਦਰ ਜੀ ਵਿਸ਼ੇਸ਼ ਤੌਰ ਤੇ ਉਹ ਵੀ ਇੱਥੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ, ਭਾਰਤ ਦੇ ਸੰਵਿਧਾਨ ਨਿਰਮਾਤਾ ਜੀ ਦੇ ਯਾਦ ਦੇ ਵਿੱਚ ਪਿੰਡ ਸਵਾਰ ਦੇ ਨੌਜਵਾਨਾਂ ਵੱਲੋਂ ਸਾਲਾਨਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿੱਥੇ ਸਾਨੂੰ ਵੀ ਆਉਣ ਦਾ ਸੁਭਾਗ ਮਿਲਿਆ ਹੈ। ਮੈਂ ਸਮਝਦਾ ਹਾਂ ਕਿ ਨੌਜਵਾਨਾਂ ਨੂੰ ਆਪਣੇ ਜਿਹੜੇ ਪ੍ਰੇਰਨਾ ਸਰੋਤ ਨੇ, ਜਿਨ੍ਹਾਂ ਨੇ ਸਮਾਜ ਨੂੰ ਦਿਸ਼ਾ ਦਿੱਤੀ ਹੈ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਔਰ ਉਹਨਾਂ ਦੇ ਦਿਖਾਏ ਹੋਏ ਮਾਰਗ ਦੇ ਉੱਤੇ ਚੱਲਣਾ ਚਾਹੀਦਾ ਹੈ। ਇਹੋ ਜਿਹੇ ਟੂਰਨਾਮੈਂਟ ਇੱਕ ਤਾਂ ਅਸੀਂ ਆਪਣੇ ਮਹਾਨ ਕੌਮੀ ਯੋਧਿਆਂ ਨੂੰ ਯਾਦ ਕਰਦੇ ਹਾਂ, ਦੂਸਰਾ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਪ੍ਰੇਰਨਾ ਵੀ ਦਿੰਦੇ ਹਾਂ। ਜਿਵੇਂ ਕਿ ਪਤਾ ਹੈ, ਪੰਜਾਬ ਦੇ ਅੰਦਰ ਨਸ਼ੇ ਨਾਲ ਬਹੁਤ ਵੱਡੀ ਇੱਕ ਨੁਕਸਾਨ ਹੋਣ ਦੀ ਸੰਭਾਵਨਾ ਪੰਜਾਬ ਦੇ ਅੰਦਰ ਜਾਗ ਚੁੱਕੀ ਹੈ। ਉਸ ਤੋਂ ਰੋਕਣ ਦੇ ਲਈ ਸਰਕਾਰਾਂ ਵੀ ਆਪਣੇ ਪੱਧਰ ਤੇ ਪ੍ਰਯਾਸ ਕਰ ਰਹੀਆਂ, ਨੌਜਵਾਨਾਂ ਨੂੰ ਵੀ ਆਪਣੇ ਪੱਧਰ ਤੇ ਪ੍ਰਯਾਸ ਕਰਨਾ ਚਾਹੀਦਾ। ਤਾਂ ਹੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਸ ਸੰਵਿਧਾਨ ਦੇ ਕਰਕੇ ਜਿਹੜੇ ਸੋਹਣੇ ਦੇਸ਼ ਨੂੰ ਸਿਰਜਣ ਦਾ ਇੱਕ ਸੁਪਨਾ ਦੇਖਿਆ ਸੀ, ਉਸ ਨੂੰ ਜੇ ਅਸੀਂ ਨੌਜਵਾਨੀ ਨੂੰ ਨਸ਼ੇ ਤੋਂ ਬਚਾ ਸਕਾਂਗੇ, ਤਾਂ ਹੀ ਇੱਕ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਉਹ ਕਰ ਸਕਾਂਗੇ। ਮੈਨੂੰ ਲੱਗਦਾ ਹੈ ਕਿ ਇਹ ਟੂਰਨਾਮੈਂਟ ਜਿਹੜੇ ਹੈ, ਇੱਕ ਚੰਗਾ ਉਪਰਾਲਾ ਹੁੰਦੇ ਹੈ, ਜਿਸ ਦੇ ਨਾਲ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਔਰ ਨਸ਼ਿਆਂ ਦੇ ਵਿਰੁੱਧ ਖੜ੍ਹੇ ਕੀਤਾ ਜਾ ਸਕਦਾ। ਇਹੀ ਮੈਂ ਅੱਜ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਸਾਧ ਸੰਗਤ ਜੀ, ਆਪ ਜੀਆਂ ਨੂੰ ਇੱਕ ਪਹਿਲੇ ਆਪਾਂ ਜਿਹੜਾ ਵੀਡੀਓ ਆਪ ਜੀਆਂ ਦੇ ਸਾਹਮਣੇ ਰੱਖ ਕੇ ਇੱਕ ਬੇਨਤੀਆਂ ਦੱਸੀਆਂ ਸਨ ਔਰ ਜਿਹੜਾ ਇੱਕ ਮੈਸੇਜ ਵੀ ਦਿੱਤਾ ਸੀ ਕਿ ਪਿੰਡ ਸਵਾਰ ਦੀ ਧਰਤੀ ਤੇ ਸਮੂਹ ਗ੍ਰਾਮ ਪੰਚਾਇਤ ਅਤੇ ਅੰਬੇਡਕਰ ਨੌਜਵਾਨ ਸਭਾ ਸਵਾਰ ਵੱਲੋਂ ਦੂਸਰਾ ਜਿਹੜਾ ਮਹਾਨ ਕ੍ਰਿਕਟ ਟੂਰਨਾਮੈਂਟ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਤੇ ਜਿਹੜਾ ਕਰਵਾਇਆ ਜਾ ਰਿਹਾ। ਤੇ ਅੱਜ ਦਾ ਦਿਨ ਜਿਹੜਾ ਫਾਈਨਲ ਦਾ ਦਿਨ ਹੈ ਤੇ ਸਾਡੇ ਬੜੇ ਸਤਿਕਾਰਯੋਗ ਵੀਰ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ, ਪੰਜਾਬ ਪ੍ਰਧਾਨ ਜੱਸੀ ਤੱਲਣ ਜੀ ਤੇ ਨਾਲ ਜਿਹੜੇ ਸਤਿਕਾਰਯੋਗ ਵੀਰ ਸਾਰੇ ਪਹੁੰਚੇ ਨੇ।
ਸਾਡੇ ਪਿੰਡ ਵੱਲੋਂ, ਸਾਡੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਤੇ ਅੰਬੇਡਕਰ ਨੌਜਵਾਨ ਸਭਾ ਸਵਾਰ ਵੱਲੋਂ ਇਹਨਾਂ ਦਾ ਜੀ ਆਇਆਂ, ਬਹੁਤ ਬਹੁਤ ਧੰਨਵਾਦ, ਜਿਹੜਾ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨਗਰ ਦੇ ਵਿੱਚ ਪਹੁੰਚੇ ਨੇ ਤੇ ਜਿਹੜੀਆਂ ਬਾਹਰੋਂ ਟੀਮਾਂ ਆਈਆਂ ਨੇ, ਉਹਨਾਂ ਦਾ ਜਿਹੜਾ ਇਹਨਾਂ ਨੇ ਹੌਸਲਾ ਵਧਾਇਆ ਹੈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਹਮੇਸ਼ਾ ਜਿਹੜਾ ਚੜ੍ਹਦੀ ਕਲਾ 'ਚ ਰੱਖਣ। ਇਸੇ ਤਰ੍ਹਾਂ ਜਿਹੜਾ ਇਹ ਇਨਸਾਨੀਅਤ ਦਾ ਧਰਮ ਨਿਭਾਉਂਦੇ ਆ, ਸਮਾਜ ਸੇਵਾ ਜਿਹੜੇ ਕਰਦੇ ਰਹਿਣ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ।